ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ 29 April ਖਾਲਸਾ ਡਿਕਲੇਅਰਏਸ਼ਨ ਡੇ ਆ ਤੇ ਸੰਤ ਗਿਆਨੀ ਜਰਨੈਲ ਸਿੰਘ ਜੀ ਕਹਿੰਦੇ ਸੀਗੇ ਵੀ ਜਦੋਂ ਆਪਾਂ ਸਾਰੇ ਖਾਲਸੇ ਬਣ ਗਏ, ਫਿਰ ਖਾਲਸੇ ਦਾ ਰਾਜ ਹੋ ਜੂ। ਹਾਂਜੀ, ਤੇ ਖਾਲਸੇ ਦਾ ਜਨਮ ਦਿਹਾੜਾ ਆਪਾਂ ਮਨਾ ਕੇ ਹਟੇ ਆ ਵਿਸਾਖੀ ਵਾਲੇ ਦਿਨ। ਤੇ ਖਾਲਸਾ ਹੈ ਕੌਣ, ਜੇ ਆਪਾਂ ਮਾੜਾ ਜਿਹਾ ਵਿਚਾਰੀਏ ਤੇ ਜੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਵੇਖੀਏ ਤੇ ਭਗਤ ਕਬੀਰ ਜੀ ਕਹਿੰਦੇ ਆ, ਕਹੋ ਕਬੀਰ ਜਨ ਭਏ ਖਾਲਸੇ, ਪ੍ਰੇਮ ਭਗਤ ਜਿਹ ਜਾਨੀ। ਵੀ ਖਾਲਸੇ ਉਹ ਨੇ ਜਿਨ੍ਹਾਂ ਨੇ ਪ੍ਰੇਮਾ ਭਗਤੀ ਜਾਣੀ ਹੋਵੇ। ਤੇ ਜੇ ਆਪਾਂ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਵੇਖੀਏ ਵੀ ਮਹਾਰਾਜ ਨੇ ਕੀ ਕਿਹਾ, ਮਹਾਰਾਜ ਵੀ ਇਹੀ ਗੱਲ ਕਹਿੰਦੇ, ਆਤਮ ਰਸ ਜਿਹ ਜਾਣਹੀ ਸੋ ਹੈ ਖਾਲਸ ਦੇਵ। ਵੀ ਜਿਹਨੇ ਆਤਮਾ ਦਾ ਰਸ ਜਾਣਿਆ, ਭਾਵ ਉਹੀ ਗੱਲ ਹੋ ਗਈ, ਪ੍ਰੇਮਾ ਭਗਤੀ ਨੂੰ ਜਾਣਿਆ। ਆਤਮ ਰਸ ਉਹਨੂੰ ਹੀ ਆਊ ਨਾ ਜਿਹੜਾ ਪ੍ਰੇਮ ਭਗਤੀ ਕਰੂਗਾ। ਤੇ ਫਿਰ ਅੱਗੇ ਕੀ ਕਹਿੰਦੇ ਮਹਾਰਾਜ ਸਾਹਿਬ ਜੀ, ਪ੍ਰਭ ਮੈਂ ਮੋਹ ਮੈਂ ਤਾਸ ਮਹਿ ਰੰਚਕ ਨਾਹਿਨ ਭੇਦ। ਵੀ ਪ੍ਰਭੂ ਵਿੱਚ, ਮੇਰੇ ਵਿੱਚ ਤੇ ਉਸ ਦੇ ਵਿੱਚ ਜਿਹੜਾ ਖਾਲਸਾ ਬਣ ਗਿਆ, ਵੀ ਰੱਤੀ ਮਾਤਰ ਵੀ ਭੇਦ ਨਹੀਂ ਹੁੰਦਾ, ਉਹ ਇੱਕ ਮਿੱਕ ਹੀ ਹੁੰਦੇ ਨੇ। ਜਿਵੇਂ ਕਹਿ ਲਓ ਪੰਜ ਪਿਆਰੇ ਸੀਗੇ। ਹਾਂਜੀ, ਸੋ ਜਿਨ੍ਹਾਂ ਨੇ ਆਤਮ ਰਸ ਨੂੰ ਜਾਣਿਆ ਆ, ਆਤਮ ਰਸ ਨੂੰ ਪਛਾਣਿਆ, ਪ੍ਰੇਮਾ ਭਗਤੀ ਨੂੰ ਪਛਾਣਿਆ। ਤੇ ਫਿਰ ਹੋਰ ਕੀ ਕਹਿੰਦੇ ਗੁਰੂ ਸਾਹਿਬ ਜੀ? ਗੁਰੂ ਸਾਹਿਬ ਜੀ ਕਹਿੰਦੇ ਆ, ਖਾਲਸਾ ਖਾਸ ਕਹਾਵੈ ਸੋਈ, ਜਾ ਕੈ ਹਿਰਦੈ ਭਰਮ ਨਾ ਹੋਈ। ਜਿਹਦੇ ਹਿਰਦੇ 'ਚ ਭਰਮ ਨਾ ਹੋਵੇ, ਭਰਮ ਭੇਖ ਤੇ ਰਹੇ ਨਿਆਰਾ, ਸੋ ਹੈ ਖਾਲਸ ਦੇਵ ਸਤਿਗੁਰੂ ਹਮਾਰਾ। ਇੱਥੇ ਸਤਿਗੁਰੂ ਕਹਿ ਤਾ ਮਹਾਰਾਜ ਜੀ ਨੇ ਉਹਨੂੰ, ਕਿਉਂਕਿ ਆਪਾਂ ਗੁਰੂ ਗੋਬਿੰਦ ਸਿੰਘ ਜੀ ਨੂੰ ਕਹਿੰਦੇ ਆ ਨਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਮਹਾਰਾਜ ਸਾਹਿਬ ਨੇ ਖਾਲਸੇ ਨੂੰ ਗੁਰੂ ਧਾਰਿਆ ਸੀ, ਪੰਜਾਂ ਪਿਆਰਿਆਂ ਤੋਂ ਅੰਮ੍ਰਿਤ ਛਕਿਆ, ਵੀ ਮਹਾਰਾਜ ਸਾਹਿਬ ਜੀ ਆਪ ਹੀ ਗੁਰੂ ਤੇ ਆਪ ਚੇਲਾ ਵੀ ਬਣੇ। ਸੋ ਇਸ ਕਰਕੇ ਮਹਾਰਾਜ ਨੇ ਉਹਨਾਂ ਨੂੰ, ਉਸ ਖਾਲਸੇ ਨੂੰ ਸਤਿਗੁਰੂ ਵੀ ਕਹਿ ਦਿੱਤਾ। ਹੁਣ ਭਰਮ ਕੀ ਹੁੰਦਾ ਆ, ਭਰਮ ਕੀ ਹੁੰਦਾ ਆ? ਜੇ ਉਹ ਆਪਾਂ ਵੇਖੀਏ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ, ਜੇ ਆਪਾਂ ਲੱਭਣਾ ਹੋਵੇ ਤੇ ਗੁਰੂ ਅਰਜਨ ਦੇਵ ਜੀ ਬੜਾ ਵਧੀਆ ਸਮਝਾਉਂਦੇ ਆ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ। ਮਹਾਰਾਜ ਸੱਚੇ ਪਾਤਸ਼ਾਹ ਜੀ ਪਹਿਲਾਂ ਕੁਝ ਗੱਲਾਂ ਕਰਦੇ ਨੇ, ਜਿਵੇਂ ਕਹਿੰਦੇ ਨੇ, ਛੋੜ ਜਾਹੇ ਸੇ ਕਰੇ ਪਰਾਲ। ਜਿਹੜੀ ਚੀਜ਼ ਨੂੰ ਛੱਡ ਜਾਣਾ ਇਸ ਦੁਨੀਆ ਤੇ, ਉਹਨੂੰ ਹੀ ਇਕੱਠਾ ਕਰਦਾ ਰਹਿੰਦਾ, ਭਾਵ ਉਸੇ ਲਈ ਕੰਮ ਕਰਦਾ ਰਹਿੰਦਾ। ਕਾਮ ਨਾ ਆਵੇ ਸੇ ਜੰਜਾਲ, ਵੀ ਉਹ ਚੀਜ਼ਾਂ ਕੰਮ ਤੇ ਆਉਣੀਆਂ ਨਹੀਂ। ਸੰਗ ਨਾ ਚਾਲੈ ਤਿਨ ਸਿਉ ਹੀਤ, ਵੀ ਜਿਹੜੀ ਚੀਜ਼ ਸਾਥ ਨਹੀਂ ਚੱਲਣੀ, ਉਹਦੇ ਨਾਲ ਹੀ ਇਹਦਾ ਹਿੱਤ ਲੱਗਾ ਹੋਇਆ। ਜੋ ਬੈਰਾਈ ਸੇਈ ਮੀਤ, ਜਿਹੜੇ ਵਿਕਾਰ ਨੇ, ਦੁਸ਼ਮਣ ਨੇ, ਜਿਹੜੇ ਰੱਬ ਦਾ ਨਾਂ ਭੁਲਾ ਛੱਡਦੇ ਨੇ, ਰੱਬ ਦੇ ਨਾਂ ਤੋਂ ਦੂਰ ਕਰ ਛੱਡਦੇ ਨੇ, ਉਹਨਾਂ ਨੂੰ ਇਹਨੇ ਮਿੱਤਰ ਬਣਾਇਆ ਹੋਇਆ।
ਐਸੇ ਭਰਮ ਭੂਲੇ ਸੰਸਾਰਾ, ਵੀ ਇਹੋ ਜਿਹੇ ਭਰਮ ਦੇ ਵਿੱਚ ਸੰਸਾਰ ਹੀ ਭੁੱਲਿਆ ਹੋਇਆ। ਮਹਾਰਾਜ ਸਾਹਿਬ ਜੀ ਕਹਿ ਰਹੇ ਆ, ਹੁਣ ਭਰਮ ਆ ਗਿਆ ਨਾ, ਇਹ ਆ ਭਰਮ ਵੀ ਜੀਵਾਂ ਨੂੰ ਭਰਮ ਪਿਆ ਹੋਇਆ, ਸੰਸਾਰ ਨੂੰ ਸੱਚ ਕਰਕੇ ਜਾਣਿਆ ਹੋਇਆ, ਵਿਕਾਰਾਂ 'ਚ ਪਰਚੇ ਹੋਏ ਆ, ਮੋਹ ਦੇ ਵਿੱਚ ਫਸੇ ਹੋਏ ਆ। ਹਾਂਜੀ, ਜਨਮ ਪਦਾਰਥ ਖੋਏ ਗਵਾਰਾ, ਜਿਹੜਾ ਅਸਲੀ ਜਨਮ ਦਾ ਪਦਾਰਥ ਭਾਵ ਜਿਹੜਾ ਪਰਮੇਸ਼ਰ ਵਾਹਿਗੁਰੂ ਦਾ ਨਾਮ ਆ, ਉਹਨੂੰ ਗਵਾ ਕੇ ਮਤਲਬ ਕਿ ਜਿਹੜਾ ਜੀਵ ਹੈ, ਗੁਰੂ ਸਾਹਿਬ ਜੀ ਇਹ ਰਹਾਉ ਦੀ ਪੰਕਤੀ ਆ ਇੱਥੇ, ਜਨਮ ਪਦਾਰਥ ਖੋਏ ਗਵਾਰਾ, ਮਹਾਰਾਜ ਸਾਹਿਬ ਜੀ ਕਹਿੰਦੇ ਨੇ ਸਾਚ ਧਰਮ ਨਹੀਂ ਭਾਵੈ ਡੀਠਾ, ਵੀ ਸੱਚਾ ਜਿਹੜਾ ਧਰਮ ਆ ਉਹ ਨਹੀਂ ਇਹਨੂੰ ਭਾਉਂਦਾ, ਉਹਨੂੰ ਅਪਣਾਉਣਾ, ਅੰਮ੍ਰਿਤ ਛਕਣਾ, ਸੱਚ ਧਰਮ ਦੀ ਕਮਾਈ ਕਰਨੀ, ਨਾਮ ਦੀ ਕਮਾਈ ਕਰਨੀ, ਸੱਚੇ ਮਾਰਗ 'ਤੇ ਚੱਲਣਾ, ਉਹ ਨਹੀਂ ਇਹਨੂੰ ਭਾਉਂਦਾ। ਝੂਠ ਤੋਂ ਸੂ ਰਹਿਓ ਮੀਠਾ, ਵੀ ਜਿਹੜਾ ਝੂਠੀ ਭਾਵ ਇਹ ਦੁਨੀਆ ਆ ਉਹਦੇ ਨਾਲ ਹੀ ਇਹਦਾ ਮੋਹ ਲੱਗਾ ਹੋਇਆ। ਦਾਤ ਪਿਆਰੀ ਵਿਸਰਿਆ ਦਤਾਰਾ, ਵੀ ਇਹਨੂੰ ਦਾਤ ਪਿਆਰੀ ਆ ਅਤੇ ਜਿਹੜਾ ਦਾਤਾਂ ਦੇਣ ਵਾਲਾ ਦਾਤਾਰ ਆ ਉਹਨੂੰ ਵਿਸਰਿਆ ਹੋਇਆ। ਜਾਣੇ ਨਹੀਂ ਮਰਨ ਵਿਚਾਰਾ, ਵੀ ਮਰਨ ਨੂੰ ਇਹ ਜਾਣਦਾ ਹੀ ਨਹੀਂ। ਵਸਤ ਪਰਾਈ ਕੋ ਉੱਠ ਧਾਵੈ, ਪਰਾਈ ਵਸਤੂ ਨੂੰ ਭਾਵ ਉੱਠ ਕੇ ਭੱਜਦਾ ਆ, ਜਿਹੜੀ ਇੱਥੇ ਹੀ ਰਹਿ ਜਾਣੀ ਆ। ਕਰਮ ਧਰਮ ਸਗਲਾ ਹੀ ਖੋਵੈ, ਵੀ ਸਾਰਾ ਜਿਹੜਾ ਆਪਣਾ ਕਰਮ ਅਤੇ ਧਰਮ ਆ ਉਹ ਗਵਾਈ ਬੈਠਾ ਆ ਜੀਵ, ਐਸੇ ਭਰਮ ਦੇ ਵਿੱਚ ਭੁੱਲਿਆ ਫਿਰਦਾ ਆ। ਫੇਰ ਗੁਰੂ ਸਾਹਿਬ ਜੀ ਇਹ ਵੀ ਕਹਿੰਦੇ ਆ, ਭੱਬਾ ਭਰਮ ਮਿਟਾਵੋ ਆਪਣਾ, ਇਹ ਆ ਸੰਸਾਰ ਸਗਲ ਹੈ ਸੁਪਨਾ, ਵੀ ਆਪਣਾ ਜਿਹੜਾ ਭਰਮ ਹੈ ਇਹ ਮਿਟਾ ਦੇ, ਸੰਸਾਰ ਸਾਰਾ ਸੁਪਨਾ ਆ, ਸੁਪਨੇ ਦੀ ਨਿਆਈ ਜਾਣ। ਜਿਵੇਂ ਆਪਾਂ ਸੁੱਤੇ ਹੋਈਏ ਅਤੇ ਸੁਪਨਾ ਸਾਰਾ ਸੱਚ ਹੀ ਲੱਗਦਾ, ਪਰ ਜਦੋਂ ਜਾਗ ਜਾਈਏ ਉਦੋਂ ਫਿਰ ਪਤਾ ਲੱਗਦਾ ਵੀ ਨਹੀਂ, ਇਹ ਤਾਂ ਐਵੇਂ ਹੀ ਸੀਗਾ। ਹਾਂਜੀ, ਵੀ ਅਸਲੀਅਤ ਕੁਝ ਹੋਰ ਹੈ। ਇੱਦਾਂ ਹੀ ਜਦੋਂ ਬੰਦਾ ਮਰਦਾ ਆ ਉਦੋਂ ਉਹਨੂੰ ਜਾਗ ਆਉਂਦੀ ਆ ਵੀ ਅਸਲੀਅਤ ਕੁਝ ਹੋਰ ਆ ਅਤੇ ਮੈਂ ਤਾਂ ਐਵੇਂ ਸਾਰੀ ਜ਼ਿੰਦਗੀ ਐਵੇਂ ਹੀ ਗਵਾ ਲਈ ਆ। ਹਾਂਜੀ, ਅਤੇ ਇਕੱਲਾ ਇਹ ਜੀਵ ਹੀ ਨਹੀਂ, ਜਿਹੜੇ ਭਰਮੇ ਸੁਰ ਨਰ ਦੇਵੀ ਦੇਵਾ, ਭਰਮੇ ਸਿੱਧ ਸਾਧਿਕ ਬ੍ਰਹਮੇਵਾ, ਦੇਵੀ ਦੇਵਾ ਵੀ ਅਤੇ ਆਦਿਕ ਹੋਰ ਸਾਰੇ ਭਰਮੇ ਹੀ ਫਿਰਦੇ ਨੇ। ਅਤੇ ਇਸ ਭਰਮ 'ਚੋਂ ਨਿਕਲਣਾ ਭਾਵ ਨਿਕਲਿਆ ਕਿਵੇਂ ਜਾਊਗਾ? ਨਾਮ ਕਮਾਈ ਨਾਲ ਹੀ ਨਿਕਲਿਆ ਜਾਊਗਾ। ਹਾਂਜੀ, ਫਿਰ ਜੇ ਹੋਰ ਮਾੜਾ ਜਿਹਾ ਵੇਖਣਾ ਤਾਂ ਪੰਜਵੇਂ ਪਾਤਸ਼ਾਹ ਦਾ ਵੀ ਇਹ ਵੀ ਸ਼ਬਦ ਆ, ਮਹਾਰਾਜ ਸਾਹਿਬ ਜੀ ਸਮਝਾਉਂਦੇ ਆ, ਭਰਮ ਮੈਂ ਸੋਈ ਸਗਲ ਜਗਤ ਧੰਦ ਅੰਧ, ਵੀ ਭਰਮ ਦੇ ਵਿੱਚ ਹੀ ਸਾਰਾ ਜਿਹੜਾ ਜਗਤ ਆ ਉਹ ਸੁੱਤਾ ਪਿਆ ਆ, ਭਾਵ ਭਟਕਣਾ ਦੇ ਵਿੱਚ ਪਿਆ ਹੋਇਆ, ਮਾਇਆ ਦੇ ਧੰਦਿਆਂ ਦੇ ਵਿੱਚ ਪਿਆ ਹੋਇਆ। ਕੋਊ ਜਾਗੈ ਹਰ ਜਨ ਕੋ, ਵਿਰਲਾ ਹੀ ਜਿਹੜਾ ਹਰੀ ਦਾ ਜਨ ਆ, ਉਹ ਮਹਾਰਾਜ ਸਾਹਿਬ ਜੀ ਕਹਿੰਦੇ ਵੀ ਉਹ ਜਾਗਦਾ ਆ। ਹਾਂਜੀ, ਫੇਰ ਜੇ ਹੋਰ ਵੇਖਣਾ ਤੇ ਬਾਧੇ ਜਮ ਕੀ ਜੇਵਰੀ ਮੀਠੀ ਮਾਇਆ ਰੰਗ, ਵੀ ਇਹ ਜਿਹੜੀ ਜਮਾਂ ਦੀ ਫਾਹੀ ਪਾਉਣ ਵਾਲੀ ਮਾਇਆ ਆ, ਉਹਦੇ ਵਿੱਚ ਅਸੀਂ ਮਾਇਆ ਦੇ ਰੰਗਾਂ ਦੇ ਵਿੱਚ ਫਸੇ ਹੋਏ ਆ। ਭਰਮ ਕੇ ਮੋਹੇ ਨਹਿ ਬੁਝੈ ਸੋ ਪ੍ਰਭ ਸਦਹੂ ਸੰਗ। ਭਾਵ ਐਸੇ ਭਰਮ ਦੇ ਵਿੱਚ ਜਿਹੜੇ ਜੀਵ ਪਏ ਹੋਏ ਆ, ਉਹ ਕਦੇ ਵੀ ਬੁੱਝ ਨਹੀਂ ਸਕਦੇ ਵੀ ਉਹ ਜਿਹੜਾ ਪਰਮੇਸ਼ਰ ਵਾਹਿਗੁਰੂ, ਉਹ ਤੇ ਸਦਾ ਸੰਗ ਹੀ ਹੈ, ਸਦਾ ਨਾਲ ਹੀ ਹੈ। ਤੇ ਦੂਜਾ ਮਹਾਰਾਜ ਸਾਹਿਬ ਜੀ ਨੇ ਕਿਹਾ ਵੀ ਖਾਲਸਾ ਅਕਾਲ ਪੁਰਖ ਕੀ ਫੌਜ, ਜਿਹੜਾ ਖਾਲਸਾ ਆ ਉਹ ਅਕਾਲ ਪੁਰਖ ਦੀ ਫੌਜ ਆ। ਤੇ ਫੌਜ ਦਾ ਕੰਮ ਕੀ ਹੁੰਦਾ? ਜ਼ੁਲਮ ਦੇ ਬਰਖਲਾਫ ਲੜਨਾ। ਤੇ ਹੁਣ ਜੋ ਮੈਂ ਡੈਫੀਨੇਸ਼ਨ ਤੁਹਾਨੂੰ ਦੱਸੀ ਆ ਖਾਲਸੇ ਦੀ, ਵੀ ਜ਼ੁਲਮ ਦੇ ਬਰਖਲਾਫ ਲੜਨ ਵਾਲੇ ਖਾਲਸੇ ਜਾਂ ਪ੍ਰੇਮਾ ਭਗਤੀ ਨੂੰ ਜਾਣਨ ਵਾਲੇ ਖਾਲਸੇ, ਇਹੋ ਜਿਹੇ ਜਿਹੜੇ ਖਾਲਸੇ ਆ, ਪਿਛਲੀ ਵੀਡੀਓ ਦੇ ਵਿੱਚ ਮੈਂ ਕਿਹਾ ਸੀ ਵੀ ਮਸਾਂ ਹੀ ਆਪਣੇ ਸਿੱਖਾਂ ਦੇ ਵਿੱਚ 5 ਲੱਖ ਜੇ ਲੋਕ ਲੱਭਣੇ ਹੋਣ ਜਿਨ੍ਹਾਂ ਨੇ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਿਆ, ਸਮਝਿਆ ਤੇ ਉਸ ਮਾਰਗ ਤੇ ਚੱਲਣ ਦੀ ਕੋਸ਼ਿਸ਼ ਕਰਦੇ ਆ, ਤੇ ਬੜਾ ਮੁਸ਼ਕਲ ਹੈ। ਤੇ ਇਹੋ ਜਿਹੇ ਜਿਹੜੇ ਖਾਲਸੇ ਆ, ਜਿਹੜੀ ਖਾਲਸੇ ਦੀ ਪਰਿਭਾਸ਼ਾ ਮਹਾਰਾਜ ਸਾਹਿਬ ਜੀ ਨੇ ਕਹੀ ਆ, ਤੁਸੀਂ ਆਲੇ ਦੁਆਲੇ ਝਾਤੀ ਮਾਰੋ ਤੇ ਜੇ ਮੈਂ ਕਹਿੰਦਾ ਵੀ 5000 ਜਾਂ 10, ਚਲੋ 10 ਕਹਿ ਦਿੰਦੇ ਆ, ਜੇ 5000 ਥੋੜ੍ਹਾ ਲੱਗਦਾ, ਵੀ 10,000 ਵੀ ਇਹੋ ਜਿਹੇ ਖਾਲਸੇ ਜੇ ਲੱਭਣੇ ਹੋਣ, ਜਿਹੜੀ ਪਰਿਭਾਸ਼ਾ ਮਹਾਰਾਜ ਨੇ ਸਾਨੂੰ ਖਾਲਸੇ ਦੀ ਦੱਸੀ ਆ, ਜਿਹੜੇ ਭਰਮ ਚੋਂ ਜਾਗੇ ਹੋਣ, ਉਹ ਆਪਾਂ ਨੂੰ ਕੀ ਲੱਭ ਜਾਣਗੇ? ਆਪਣੇ ਅੰਦਰ ਵੀ ਆਪਾਂ ਝਾਤੀ ਮਾਰੀਏ ਕਿ ਆਪਾਂ ਉਹੋ ਜਿਹੇ ਹੈਗੇ ਆ। ਸੋ ਆਪਣਾ ਭਰਮ ਗਵਾਇਆ ਹੋਇਆ, ਕਿਹੜੇ ਕੰਮਾਂ ਦੇ ਵਿੱਚ ਅਸੀਂ ਪਏ ਹੋਏ ਆ। ਹਾਂਜੀ, ਸੋ ਇੱਥੇ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਅੱਜ ਦੇ ਲਈ ਇੰਨਾ ਹੀ। ਅਗਲੀ ਵੀਡੀਓ ਦੇ ਵਿੱਚ ਜਿਹੜੇ ਹੋਰ ਧਰਮ ਦੇ ਠੇਕੇਦਾਰ ਬਣੇ ਫਿਰਦੇ ਆ, ਆਪਣੇ ਨਾਂ ਦੇ ਨਾਲ ਖਾਲਸਾ ਵੀ ਲਾਈ ਫਿਰਦੇ ਆ ਜਾਂ ਹੋਰ, ਤੇ ਆਪਣੇ ਆਪ ਨੂੰ ਬੜੇ ਮਹਾਨ ਵੀ ਦੱਸਦੇ ਆ, ਜੇ ਲੋੜ ਹੋਈ ਅਗਲੀ ਵੀਡੀਓ 'ਚ ਆਪਾਂ ਉਹਨਾਂ ਬਾਰੇ ਵੀ ਗੱਲ ਕਰਾਂਗੇ ਵੀ ਕੀ ਉਹ ਦੱਸੀ ਹੋਈ ਖਾਲਸਾ ਦੀ ਜਿਹੜੀ ਪਰਿਭਾਸ਼ਾ ਆ ਮਹਾਰਾਜ ਨੇ, ਗੁਰੂਆਂ ਨੇ ਜਾਂ ਗੁਰੂ ਗ੍ਰੰਥ ਸਾਹਿਬ 'ਚ ਜਾਂ ਦਸਵੇਂ ਪਾਤਸ਼ਾਹ ਨੇ ਸਾਨੂੰ ਦੱਸੀ ਆ, ਉਹਦੇ ਕਿਤੋਂ ਲਾਗੋਂ ਵੀ ਲੰਘਦੇ ਆ। ਸੋ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ ਜੀ। ਸਾਨੂੰ ਸਾਰਿਆਂ ਨੂੰ ਹੀ ਖਾਲਸੇ ਬਣਨ ਦੀ ਲੋੜ ਆ ਤੇ ਇਸ ਮਾਰਗ ਤੇ ਚੱਲਣ ਦੀ ਲੋੜ ਆ, ਫੇਰ ਹੀ ਸੱਚਾ ਸੁੱਚਾ ਜਿਹੜਾ ਰਾਜ ਆ ਉਹ ਹੋ ਸਕਦਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।